ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਨਾਮ ਆ ਜਿਹੜਾ ਹਨਾ, ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਈ ਤੁਹਾਡਾ ਕੀ ਨਾਮ ਆ, ਕਿਹੜਾ ਪਿੰਡ ਆ, ਕਿੱਥੇ ਰਹਿੰਦੇ ਹੋ ਹਨਾ, ਕਿਉਂਕਿ ਅੱਡੋ ਅੱਡੀ ਆ ਸਾਰੀਆਂ ਭੈਣਾਂ ਦਾ, ਕਿਉਂ ਕਈ ਭੈਣਾਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਕਈ ਭੈਣਾਂ ਸਿੱਖੀਆਂ ਹੋਈਆਂ, ਕੋਈ ਭੈਣਾਂ ਬਾਹਰਲੀ ਕੰਟਰੀ ਬੈਠੇ, ਤਾਂ ਕਰਕੇ ਮੈਂ ਇਹਨੂੰ ਦੱਸਣਾ ਪੈਂਦਾ ਵੀ ਜਿਹੜਾ ਮੇਰਾ ਨਾਮ ਆ ਉਹ ਕੱਚਾ ਗੋਰਾ, ਗੋਰਾ ਪਿੰਡ ਸਿਵੀਆਂ ਹਨਾ, ਬਠਿੰਡੇ ਵਾਲੀਆਂ ਸਿਵੀਆਂ, ਤੇ ਪੱਕਾ ਨਾਮ ਹੈ ਗੁਰਬਖਸ਼ੀਸ਼ ਸਿੰਘ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਆਪਣੇ ਕੋਲੇ ਵੀ ਕੁੜਤੇ ਪਜਾਮੇ ਦਾ ਕੱਪੜਾ ਹੁੰਦਾ, ਜੇ ਕਿਸੇ ਭੈਣਾਂ ਨੇ ਭਰਾਵਾਂ ਵਾਸਤੇ ਕੁੜਤੇ ਪਜਾਮੇ ਦਾ ਕੱਪੜਾ ਲੈਣਾ ਹੁੰਦਾ, ਉਹ ਇੱਥੋਂ ਹੀ ਕੱਪੜਾ ਲੈ ਕੇ ਉਹਨਾਂ ਦਾ ਨਾਪ ਵਗੈਰਾ ਆਨਲਾਈਨ ਮੈਂ ਤੁਹਾਨੂੰ ਨਾਪ ਲੈਣਾ ਸਿਖਾਉਣੀ ਹੁੰਦਾ ਵੀ ਕਿਵੇਂ ਨਾਪ ਲੈਣਾ ਹਨਾ, ਤਾਂ ਤੁਸੀਂ ਨਾਪ ਦੇ ਕੇ ਕੱਪੜਾ ਲੈ ਕੇ ਇੱਥੋਂ ਸਿਲਾਈ ਕਰਾ ਸਕਦੇ ਹੋ। ਗਰਮੀਆਂ ਵਾਲੇ ਕੁੜਤੇ ਪਜਾਮੇ ਆਪਣੇ ਕੋਲੇ ਆਏ ਪਏ ਹੈਗੇ, ਪੰਜ ਸੌ ਤੋਂ ਸੱਤ ਸੌ ਦੀ ਰੇਂਜ ਵਧੀਆ ਕੱਪੜਾ ਆ ਜਾਊਗਾ, ਜਿਹਤੇ ਬੁਰ ਵਗੈਰਾ ਨਹੀਂ ਆਉਂਦਾ। ਤੇ ਅੱਜ ਜਿਹੜਾ ਭੈਣੋ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ ਆਲ ਓਵਰ। ਮੈਂ ਤੁਹਾਨੂੰ ਸੂਟ ਪਹਿਲਾਂ ਨਾਪ ਲਵਾਂਗਾ, ਨਾਪ ਤੁਸੀਂ ਕਿਵੇਂ ਲੈਣਾ, ਠੀਕ ਆ, ਤੇ ਕੱਟਣਾ ਕਿਵੇਂ ਆ, ਪੂਰੀ ਵੀਡੀਓ ਧਿਆਨ ਨਾਲ ਦੇਖਿਆ ਕਰੋ। ਜਦੋਂ ਤੁਸੀਂ ਇੱਕ ਕਈ ਭੈਣਾਂ ਦੇ ਨਾ ਅੱਜ ਕਾਫੀ ਫੋਨ ਆਏ ਵੀ ਬਾਈ ਹਿੱਪ ਤੋਂ ਆਪਾਂ ਕਿਵੇਂ ਪਲਾਜੋ ਦਾ ਕੱਟਣਾ, ਕਿਵੇਂ ਘੇਰਾ ਪਾਉਣਾ, ਤਾਂ ਤੁਸੀਂ ਭੈਣ ਬਣ ਕੇ ਨਾ ਪਲਾਜੋ ਦਾ ਜਦੋਂ ਤੁਸੀਂ ਬਣਾਉਣਾ ਕੱਟਣਾ ਤਾਂ ਲੱਕ ਦਾ ਨਾਪ ਲਿਆ ਕਰੋ ਆਪਦਾ, ਜਿੱਥੇ ਤੁਸੀਂ ਐਂ ਬੰਨ੍ਹਦੇ ਹੋ ਨਾ, ਆਪਾਂ ਮੰਨ ਕੇ ਚਲੋ ਪਜਾਮਾ ਬੰਨ੍ਹਦੇ, ਪੈਂਟ, ਇੱਥੇ ਲੱਕ ਨੂੰ ਜ਼ਰੂਰ ਮਿਣਿਆ ਕਰੋ। ਇੱਕ ਤਾਂ ਇੱਕ ਲੱਕ ਮਿਣ ਕੇ ਮੈਨੂੰ ਦੱਸਿਆ ਕਰੋ ਆਪਦਾ ਤੁਹਾਡਾ ਕਿੰਨਾ, ਤੇ ਇੱਕ ਪੱਟ, ਤੁਸੀਂ ਆਪਦਾ ਪੱਟ ਪੂਰਾ ਪੂਰਾ ਨਾ ਐਵੇਂ ਇੱਥੋਂ ਫੀਤਾ ਪਾ ਕੇ ਨਾ ਐ ਪੂਰਾ ਪੂਰਾ ਪੱਟ ਆ, ਜਿਵੇਂ ਮੇਰਾ ਬਾਈ ਹੈ ਨਾ ਪੱਟ, ਪੱਟ ਐ ਪੂਰਾ ਪੂਰਾ ਮਿਣ ਕੇ ਦੱਸ ਦਿਆ ਕਰੋ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੂੰ ਮਾਰਜਨ ਤੁਸੀਂ ਕਿੰਨਾ ਪਾਉਣਾ। ਨਾਰਮਲ ਮਾਰਜਨ ਜਿਵੇਂ ਆਪਣਾ ਮੇਰੇ ਮੰਨ ਕੇ ਚੱਲੋ ਮੇਰਾ ਪੱਟ ਇਹ ਬਾਈ ਹੈ ਨਾ, ਐ ਤੁਸੀਂ ਚੌਵੀ ਪੱਚੀ ਜਾਂ ਛੱਬੀ ਕਰਕੇ ਐ ਥੱਲੇ ਬੈਠ ਕੇ ਦੇਖ ਲਿਆ ਕਰੋ ਐ ਵੀ ਜਦੋਂ ਆਪਾਂ ਬੈਠਦੇ ਆਪਣਾ ਪੱਟ ਨਾ ਫੁੱਲਦਾ ਵੀ ਕਸਿਆ ਤੇ ਨਹੀਂ ਆਉਂਦਾ, ਤਾਂ ਉੱਥੋਂ ਸਹੀ ਮੈਨੂੰ ਪਤਾ ਲੱਗ ਜਾਂਦਾ। ਫਿਰ ਮੈਂ ਤੁਹਾਨੂੰ ਨਾਪ ਬਣਾ ਕੇ ਦੱਸ ਦੂੰ ਇੰਨੀ ਝੋਲੀ ਪਊਗੀ ਤੇ ਇੰਨਾ ਪੱਟ ਪਊਗਾ। ਜਦੋਂ ਕਿਸੇ ਭੈਣ ਨੇ ਆਪਦਾ ਪਲਾਜੋ ਕੱਟਣਾ ਬੈਲਟ ਵਾਲਾ ਜਾਂ ਪੂਰੀ ਲਾਸਟਿਕ ਵਾਲਾ, ਉਹ ਨਾਪ ਮੈਨੂੰ ਸਹੀ ਦਿਆ ਕਰੋ, ਹਿੱਪ ਨਾ ਮਿਣਿਆ ਕਰੋ, ਲੱਕ ਮਿਣਿਆ ਕਰੋ ਆਪਦਾ ਇੱਥੋਂ, ਠੀਕ ਆ। ਤਾਂ ਲੱਕ ਤੋਂ ਸਾਰਾ ਨਾਪ ਇਹਦਾ ਹੁੰਦਾ ਪਲਾਜੋ ਦਾ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦਾ ਆਲ ਓਵਰ ਸੂਟ ਮੈਂ ਤੁਹਾਨੂੰ ਪਹਿਲਾਂ ਨਾਪ ਲੈ ਕੇ ਦਿਖਾਊਂਗਾ ਤੇ ਫਿਰ ਤੁਹਾਨੂੰ ਕੱਟ ਕੇ ਦਿਖਾਊਂਗਾ। ਬਾਕੀ ਜਿੱਥੇ ਕੋਈ ਦਿੱਕਤ ਹੋਈ, ਤੁਹਾਨੂੰ ਨਾ ਸਮਝ ਆਈ, ਉਹ ਤੁਸੀਂ ਮੈਨੂੰ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸ ਦਿਓ। ਜਿਹੜੀਆਂ ਭੈਣਾਂ ਨੂੰ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਨਹੀਂ ਕਮੈਂਟ ਕਰਨਾ ਆਉਂਦਾ, ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਆ ਕਰੋ, ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ। ਫਿਰ ਮੈਂ ਜਿਹੜਾ ਤੁਹਾਡਾ ਨੰਬਰ ਆ ਉਹਨੂੰ ਆਪਦੇ ਗਰੁੱਪ ਦੇ ਵਿੱਚ ਬੀਬੀਆਂ ਭੈਣਾਂ ਵਾਲੇ ਵਿੱਚ ਐਡ ਕਰ ਲੂੰਗਾ, ਤਾਂ ਕਿ ਜਿਹੜੀ ਵੀ ਮੈਂ ਦੋਨੇ ਚੈਨਲ ਕਿਸੇ ਵੀ ਚੈਨਲ ਦੇ ਉੱਪਰ ਵੀਡੀਓ ਪਾਵਾਂ ਤਾਂ ਉਹ ਫਟਾਕ ਦੇਣੇ ਤੁਹਾਡੇ ਕੋਲੇ ਆ ਜੇ। ਬਾਕੀ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਭੈਣਾਂ ਨੂੰ ਹਨਾ, ਆਪਣਾ ਨਾਲ ਕੰਮ ਜਿਹੜਾ ਹੈਗਾ ਉਹ ਰਿਸ਼ਤੇ ਵੀ ਕਰਵਾਉਣੇ ਆ। ਜੇ ਕਿਸੇ ਭੈਣ ਨੇ ਜਾਂ ਭਰਾ ਦਾ ਕੋਈ ਕੰਮ ਹਨਾ, ਰਿਸ਼ਤੇ ਦਾ ਕਰਵਾਉਣਾ ਵਧੀਆ, ਬਸ ਉਹ ਕੰਮ ਮੈਨੂੰ ਦੇਣਾ ਤੁਸੀਂ ਜਿਹੜਾ ਸਾਫ਼ ਸੁਥਰਾ ਹੋਵੇ। ਕਿਸੇ ਭੈਣ ਨੇ ਜੇ ਕੋਈ ਬੰਦਾ ਨਸ਼ੇ ਕਰਦਾ, ਮੇਰੇ ਕੋਲੇ ਉਹਦੀ ਗੱਲ ਵੀ ਨਹੀਂ ਕਰਨੀ ਹਨਾ, ਰਿਸ਼ਤਾ ਕਰਾਉਣ ਦੀ ਤਾਂ ਦੂਰ ਦੀ ਗੱਲ ਆ। ਭੈਣ ਬਣ ਕੇ ਇਹ ਚੀਜ਼ ਜ਼ਰੂਰੀ ਆ, ਆਪਾਂ ਨੇ ਨਹੀਂ ਗਲਤ ਕੰਮ ਕੋਈ ਕੀਤਾ, ਨਹੀਂ ਕਰਵਾਉਣਾ। ਜੇ ਕੋਈ ਭਰਾ ਕਿਸੇ ਦਾ ਨਸ਼ਾ ਕਰਦਾ, ਉਹਦਾ ਮੇਰੇ ਕੋਲੇ ਜ਼ਿਕਰ ਵੀ ਨਹੀਂ ਕਰਨਾ ਤੁਸੀਂ, ਠੀਕ ਆ? ਵੀ ਆਪਾਂ ਇਹੋ ਜਿਹੇ ਭਰਾਵਾਂ ਨੂੰ, ਉਹਨਾਂ ਨੂੰ ਤਾਂ ਮਨਾ ਹੀ ਕਰਦਿਆ ਕਰੋ ਸਾਫ਼ ਹੀ ਤੁਸੀਂ, ਕਿਉਂਕਿ ਨਸ਼ੇ ਵਾਲੇ ਦਾ ਤੁਹਾਨੂੰ ਪਤਾ ਹੀ ਆ ਵੀ ਬੁਰਾ ਹਾਲ ਹੀ ਹੈਗਾ ਹਨਾ। ਤਾਂ ਆਪਾਂ ਨਸ਼ੇ ਵਾਲੇ ਬੰਦੇ ਨੂੰ ਬਈ ਰਿਸ਼ਤਾ ਨਹੀਂ ਕਰਵਾਉਂਦੇ, ਭਾਵੇਂ ਕੋਈ ਥੋੜੀ ਬਹੁਤੀ ਦਾਰੂ ਪਿਆਲੇ ਪੀਂਦਾ, ਤਾਂ ਉਹਨਾਂ ਮੇਰਾ ਸਾਫ਼ ਮਨਾ ਹੈਗਾ ਵੀ ਆਪਾਂ ਉਹਨਾਂ ਦਾ ਕੇਸ ਨਹੀਂ ਫੜਦੇ ਹਨਾ। ਤਾਂ ਸਾਫ਼ ਸੁਥਰਾ ਜੇ ਕਿਸੇ ਭੈਣ ਨੇ ਕੋਈ ਕੰਮ ਹੁੰਦਾ ਤਾਂ ਉਹ ਮੈਨੂੰ ਜ਼ਰੂਰ ਕਾਲ ਕਰ ਸਕਦੇ ਹੋ। ਤਾਂ ਹੁਣ ਆਪਾਂ ਜਿਹੜਾ ਟੌਪਿਕ ਲੈਤਾ ਹੈਗਾ ਲੇਡੀ ਸੂਟ ਦਾ ਨਾਪ ਵੀ ਕਿਵੇਂ ਲੈਣਾ, ਆਹ ਆਪਣੇ ਕੋਲੇ ਨਾਪ ਆ, ਤੁਸੀਂ ਗਾਹਕ ਨੂੰ ਪੁੱਛ ਲਿਆ ਕਰੋ ਉੱਚਾ ਨੀਵਾਂ ਖੁੱਲਾ ਪੀੜਾ ਕਰਵਾਉਣਾ ਜਾਂ ਨਹੀਂ ਕਰਵਾਉਣਾ ਹਨਾ। ਆ ਲਓ, ਹੁਣ ਇੱਥੋਂ ਆਪਾਂ ਇਹਦਾ ਨਾਪ ਕਿਵੇਂ ਲੈਣਾ ਮੈਂ ਤੁਹਾਨੂੰ ਸਾਰਾ ਦੱਸੂਗਾ ਤਰੀਕਾ। ਵੀ ਕਈ ਵਾਰੀ ਇੱਕ ਚੀਜ਼ ਹੋਰ ਆ, ਕਈ ਭੈਣਾਂ ਕਹਿੰਦੀਆਂ ਵੀ ਮੇਰਾ ਆਪ ਦਾ ਨਾਪ ਲੈ ਲੈ ਬਾਡੀ ਤੋਂ, ਤੁਸੀਂ ਉਹਨੇ ਬਾਡੀ ਤੋਂ ਵੀ ਨਾਪ ਲੈ ਲਿਆ ਕਰੋ, ਪਰ ਨਾਲ ਸੂਟ ਲਾਜ਼ਮੀ ਮੰਗਵਾਇਆ ਕਰੋ, ਫਿਰ ਆਪਾਂ ਨੂੰ ਪਤਾ ਲੱਗਦਾ ਕਿੱਥੋਂ ਕਿੱਥੋਂ ਕੀ ਕੀ ਚੀਜ਼ ਸਹੀ ਆ, ਕੀ ਕੀ ਚੀਜ਼ ਵੱਧ ਘੱਟ ਕਰਨੀ ਆ ਹਨਾ। ਐ ਸਿਲਾਈ ਤੋਂ ਲੈ ਕੇ ਚੰਗੀ ਤਰ੍ਹਾਂ ਆਪਾਂ ਇੱਥੋਂ ਮਿਣਾਂਗੇ, ਐਂ ਖਿੱਚ ਕੇ ਛੱਡ ਦਿਆ ਕਰੋ ਕੱਪੜਾ। ਆਹ ਦੇਖੋ, ਇਸ ਭੈਣ ਦੀ ਲੰਬਾਈ ਹੈਗੀ ਬਿਆਲੀ ਇੰਚ, ਇੱਥੇ ਆਪਾਂ ਲਿਖਾਂਗੇ ਲੰਬਾਈ ਵਾਲੀ ਥਾਂ ਤੇ ਬਿਆਲੀ। ਆਹ ਤਿਆਰ ਨਾਪ ਹੁੰਦਾ ਆਪਣਾ, ਬਿਆਲੀ ਨਾਪ ਆ ਇਹ ਲੰਬਾਈ ਕੁੜਤੀ ਦੀ। ਫਿਰ ਆ ਗਈ ਨੰਬਰ ਦੋ ਤੇ ਬਾਂਹ ਮਿਣਾਂਗੇ ਆਪਾਂ। ਇਸ ਭੈਣ ਦੀ ਬਾਂਹ ਛੋਟੀ ਆ ਸਾਢੇ ਚੌਦਾਂ ਇੰਚ, ਤਾਂ ਆਪਾਂ ਸਾਢੇ ਚੌਦਾਂ ਹੀ ਰੱਖਾਂਗੇ। ਇਸ ਤੋਂ ਬਾਅਦ ਆਪਾਂ ਮਿਣਾਂਗੇ ਮੂਹਰੀ, ਬਾਂਹ ਦੀ ਮੂਹਰੀ ਕਿੰਨੀ ਆ ਐਵੇਂ, ਠੀਕ ਆ। ਬਾਂਹ ਦੀ ਮੂਹਰੀ ਹੈਗੀ ਸਾਢੇ ਦਸ, ਯਾਨੀ ਕਿ ਸਵਾ ਪੰਜ, ਸੋਲਾਂ, ਸਾਢੇ ਦਸ, ਮੇਰੇ ਖਿਆਲ ਸਾਢੇ ਸੋਲਾਂ ਸੀ, ਦੁਬਾਰੇ ਮਿਣ ਲਿਆ ਕਰੋ, ਕਈ ਵਾਰ ਨਾ ਭੁਲੇਖਾ ਲੱਗ ਜਾਂਦਾ ਐਵੇਂ। ਆ ਲਓ, ਤਾਂ ਬਾਂਹ ਇਹਨਾਂ ਦੀ ਪੰਦਰਾਂ ਇੰਚ ਹੀ ਆ, ਮੈਂ ਭੁੱਲ ਕੇ ਸੋਲਾਂ ਲਿਖੀ, ਇੱਥੇ ਆਪਾਂ ਲਿਖਾਂਗੇ ਪੰਦਰਾਂ। ਦੋ ਦੋ ਵਾਰੀ ਚੀਜ਼ ਚੈੱਕ ਕਰ ਲਿਆ ਕਰੋ ਵੀ ਬਾਅਦ ਚ ਆਪਾਂ ਨੂੰ ਪੱਟ ਦੇੜ ਨਾ ਕਰਨੀ ਪਵੇ ਹਨਾ। ਕਈ ਵਾਰੀ ਕੰਮ ਕਰਦੇ ਨੂੰ ਕਿਸੇ ਨੂੰ ਭੁਲੇਖਾ ਲੱਗ ਸਕਦਾ, ਦੋ ਦੋ ਤਿੰਨ ਤਿੰਨ ਵਾਰੀ ਚੀਜ਼ ਚੈੱਕ ਕਰਿਆ ਕਰੋ। ਜਿਵੇਂ ਤੀਰਾ ਮਿਣਨਾ ਤੁਸੀਂ ਐਂ ਮਿਣਿਆ ਕਰੋ, ਐਂ ਚੰਗੀ ਤਰ੍ਹਾਂ ਨਾ ਵਿਛਾ ਕੇ ਸਾਹਮਣੇ, ਵੀ ਗਲਾ ਆਪਣਾ ਚੌੜਾ ਨਹੀਂ ਹੋਣਾ ਚਾਹੀਦਾ ਜਦੋਂ ਆਪਾਂ ਤੀਰਾ ਮਿਣਨਾ, ਐਂ ਚੰਗੀ ਤਰ੍ਹਾਂ ਸੈੱਟ ਕਰ ਲਿਆ ਕਰੋ, ਠੀਕ ਆ। ਆਹ ਦੇਖੋ ਐਂ ਰੱਖ ਕੇ ਹੁਣ ਆਪਾਂ ਇੱਥੋਂ ਮਿਣਾਂਗੇ ਤੀਰਾ ਕਿੰਨਾ ਇਸ ਭੈਣ ਦਾ, ਐਵੇਂ ਸਾਢੇ ਬਾਰਾਂ ਤੀਰਾ, ਇੱਥੇ ਆਪਾਂ ਲਿਖਾਂਗੇ ਸਾਢੇ ਬਾਰਾਂ, ਐ ਨਿਸ਼ਾਨੀ ਸਾਢੇ ਬਾਰਾਂ ਤੇ। ਆਹ ਛਾਤੀ ਇੱਥੇ ਆਪਾਂ ਲਿਖਾਂਗੇ ਛਾਤੀ ਕਿੰਨੀ ਆਹ ਚੀਜ਼ ਤੋਂ ਕੱਛਾਂ ਚੋਂ ਮਿਣਾਂਗੇ ਆਪਾਂ, ਠੀਕ ਆ ਜੀ। ਚੰਗੀ ਤਰ੍ਹਾਂ ਖਿੱਚ ਕੇ ਛੱਡ ਦਿਆ ਕਰੋ ਜਿੱਥੇ ਆਪਦੀ ਆਪ ਸਹੀ ਹੁੰਦੀ। ਆਹ ਦੇਖੋ ਸਾਢੇ ਵੀਹ ਆ ਇਸ ਭੈਣ ਦੀ ਛਾਤੀ ਉੱਪਰੋਂ, ਠੀਕ ਆ, ਇੱਥੋਂ ਸਾਢੇ ਵੀਹ। ਤੇ ਹੁਣ ਆਪਾਂ ਮਿਣਾਂਗੇ ਕਮਰ ਕਿੰਨੀ ਇਹਨਾਂ ਦੀ, ਐਂ ਖਿੱਚ ਕੇ ਛੱਡ ਦਿਆ ਕਰੋ। ਕਮਰ ਹੈਗੀ ਇਹਨਾਂ ਦੀ ਸਾਢੇ ਸਤਾਰਾਂ, ਇੱਥੇ ਆਪਾਂ ਲਿਖਾਂਗੇ ਸਾਢੇ ਵੀਹ, ਠੀਕ ਹੈ। ਜਿੱਥੇ ਆ ਗਈ ਕਮਰ ਉੱਥੇ ਲਿਖਾਂਗੇ ਆਪਾਂ ਸਾਢੇ ਸਤਾਰਾਂ। ਜੇ ਕਿਸੇ ਭੈਣ ਦਾ ਇਸ ਨਾਪ ਦਾ ਸੂਟ ਆ, ਤੁਸੀਂ ਇਹਨੂੰ ਵੀਡੀਓ ਨੂੰ ਦੇਖ ਕੇ ਫਿਰ ਕੱਟ ਲਿਆ ਕਰੋ। ਇਸ ਤੋਂ ਬਾਅਦ ਆ ਗਈ ਹਿੱਪ, ਹਿੱਪ ਵੀ ਮਿਣਨੀ ਆਪਾਂ ਨੇ ਇੱਥੋਂ ਫੜ ਕੇ ਉਦੋਂ ਇੱਥੋਂ ਫੜਾਂਗੇ ਐਵੇਂ।
ਚੰਗੀ ਤਰ੍ਹਾਂ ਨਾਪ ਲਿਆ ਕਰੋ, ਕਿਉਂਕਿ ਨਾਪ ਤੇ ਕਾਟ ਦੋ ਹੀ ਚੀਜ਼ਾਂ ਜਿਹੜੀਆਂ ਜ਼ਰੂਰੀ ਹੁੰਦੀਆਂ। ਇਸ ਭੈਣ ਦੀ ਜਿਹੜੀ ਹਿੱਪ ਐਂ ਖਿੱਚ ਲਿਆ ਨਾ, ਆਹ ਛੱਡਤਾ ਮੈਂ, ਹਿੱਪ ਹੈਗੀ ਇਹਨਾਂ ਦੀ ਸਵਾ ਵੀਹ, ਆਪਾਂ ਇੱਥੇ ਲਿਖਾਂਗੇ ਹਿੱਪ ਸਵਾ ਵੀਹ। ਫਿਰ ਉਸ ਤੋਂ ਬਾਅਦ ਆਪਾਂ ਮਿਣਨਾ ਨਾ ਘੇਰਾ। ਕਈ ਭੈਣਾਂ ਦਾ ਘੇਰਾ ਘੱਟ ਹੁੰਦਾ, ਕਈ ਭੈਣਾਂ ਦਾ ਵੱਧ ਹੁੰਦਾ। ਆ ਲਓ, ਇਹਨਾਂ ਦਾ ਬਸ ਸਵਾ ਵੀਹ ਹੈ, ਘੇਰ ਵੀ ਆਪਾਂ ਇੱਥੇ ਲਿਖਾਂਗੇ ਸਵਾ ਵੀਹ। ਆ ਲਓ, ਠੀਕ ਆ। ਚਾਕ ਮਿਣ ਲਓ ਇੱਥੋਂ, ਚਾਕ ਹੈਗੇ ਇਸ ਭੈਣ ਦੇ ਸਾਢੇ ਇੱਕੀ, ਇੱਥੇ ਆਪਾਂ ਲਿਖਾਂਗੇ ਸਾਢੇ ਇੱਕੀ। ਮੋਢਾ, ਮੋਢਾ ਵੀ ਮਿਣਨਾ ਜ਼ਰੂਰ ਲਾਜ਼ਮੀ ਆ, ਹਨਾ। ਇੱਕ ਨਾ ਕਈ ਭੈਣਾਂ ਆਰਮੋਲ ਕਹਿੰਦੀਆਂ, ਪਤਾ ਨਹੀਂ ਉਹ ਕਾਸ ਨੂੰ ਕਹਿੰਦੀਆਂ, ਵੀ ਹਿੰਦੀ ਦਾ ਵਰਡ ਆ ਇਹ। ਉਹ ਕਿਰਪਾ ਕਰਕੇ ਮੈਨੂੰ ਜ਼ਰੂਰ ਸਮਝਾਓ ਵੀ ਆਰਮੋਲ ਭੈਣ ਤੁਸੀਂ ਕਾਸ ਨੂੰ ਕਹਿੰਦੇ ਹੋ, ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕੀ ਚੀਜ਼ ਰੱਖਣੀ ਆ। ਉਹ ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਆਰਮੋਲ, ਉਹ ਪਤਾ ਨਹੀਂ ਕਿਸ ਚੀਜ਼ ਨੂੰ ਕਹਿ ਰਹੀਆਂ, ਮੇਰੇ ਖਿਆਲ ਹਿੰਦੀ ਦਾ ਵਰਡ ਆ ਇਹ ਆਰਮੋਲ, ਉਹ ਮੈਨੂੰ ਪਤਾ ਨਹੀਂ ਲੱਗ ਰਿਹਾਗਾ। ਤੁਸੀਂ ਮੈਨੂੰ ਭੈਣ ਬਣ ਕੇ ਦੱਸ ਦਿਓ ਵੀ ਆਹ ਚੀਜ਼ ਨੂੰ ਬਈ ਅਸੀਂ ਆਰਮੋਲ ਕਹਿੰਦੇ ਹੋ, ਫਿਰ ਮੈਂ ਤੁਹਾਨੂੰ ਤੁਹਾਡੀ ਉਹ ਸਮੱਸਿਆ ਦਾ ਜਿਹੜੀ ਆ ਉਹਦਾ ਹੱਲ ਦੱਸ ਦੂੰਗਾ। ਆਹ ਲਓ, ਮੋਢਾ ਆਪਾਂ ਐਂ ਖਿੱਚ ਕੇ ਛੱਡ ਦੇਣਾ। ਕਿੰਨਾ ਮੋਢਾ? ਸਾਢੇ ਸਤਾਰਾਂ। ਇੱਥੇ ਆਪਾਂ ਲਿਖਾਂਗੇ ਸਾਢੇ ਸਤਾਰਾਂ। ਆਹ ਲਿਖਿਆ ਨਾ ਪਲੇਟ, ਇੱਥੇ ਨਿਸ਼ਾਨੀ ਲਾਵਾਂਗੇ। ਹੁਣ ਆਪਾਂ ਪਲੋਈਆਂ ਦੀ, ਪਲੋਈਆਂ ਕਿੰਨੀਆਂ ਨੀਵੀਆਂ ਹਨਾ, ਇਹ ਆ ਲਓ, ਇੱਥੋਂ ਆਪਾਂ ਮਿਣਨਾ ਇਹਨਾਂ ਪਲੋਈਆਂ ਇਸ ਜਗ੍ਹਾ ਤੋਂ। ਤਾਂ ਪਲੋਈਆਂ ਹੈਗੀਆਂ ਇਸ ਭੈਣ ਦੀਆਂ ਨੀਵੀਆਂ ਸਾਢੇ ਦਸ ਪੌਣੇ ਗਿਆਰਾਂ ਤੇ ਆ। ਇੱਥੇ ਆਪਾਂ ਲਿਖਾਂਗੇ ਪੌਣੇ ਗਿਆਰਾਂ, ਇਹ ਗਿਆਰਾਂ ਤੋਂ ਘੱਟ ਪੌਣੇ ਗਿਆਰਾਂ, ਠੀਕ ਆ। ਇੱਥੇ ਗਲਾ ਲਿਖਾਂਗੇ, ਇੱਥੇ ਲਿਖਾਂਗੇ ਕੂਹਣੀ। ਪਹਿਲਾਂ ਕੂਹਣੀ ਮਿਣਦੇ ਆਪਾਂ ਇਹਨਾਂ ਦੀ ਕਿੰਨੀ ਆ। ਇਹ ਚੰਗੀ ਤਰ੍ਹਾਂ ਖਿੱਚ ਲਿਆ ਕਰੋ ਇਹ ਪੁਰਾਣੇ ਕੱਪੜੇ ਨਾ ਬਲ ਬੁਲ ਪਏ ਹੁੰਦੇ ਆ। ਕੂਹਣੀ ਹੈਗੀ ਇਸ ਭੈਣ ਦੀ ਚੌਦਾਂ ਇੰਚ। ਇਹ ਲਾਜ਼ਮੀ ਮਿਣਿਆ ਕਰੋ ਵੀ ਆਪਾਂ ਨੂੰ ਦੁਬਾਰੇ ਮਸ਼ੀਨ ਤੇ ਧਾਗਾ ਨਾ ਚੜਾਉਣਾ ਪਵੇ ਨਾ। ਕੂਹਣੀ ਜਦੋਂ ਆਪਾਂ ਮਿਣ ਕੇ ਰੱਖ, ਕਈ ਵਾਰੀ ਆਪਾਂ ਆਹ ਨਹੀਂ ਸਿਰ ਵਾਹੁੰਦੀਆਂ ਭੈਣਾਂ, ਫਿਰ ਆਹ ਕੂਹਣੀ ਇੱਥੋਂ ਟਾਈਟ ਹੋ ਜਾਂਦੀ, ਜਾਂ ਐ ਮੋੜਾਂਗੇ ਫਿਰ ਵੀ ਸਿਉਣਾ ਖਿੱਚੀਆਂ ਜਾਂਦੀਆਂ ਹਨਾ। ਤਾਂ ਹੁਣ ਆਪਾਂ ਮਿਣਾਂਗੇ ਗਲਾ। ਗਲਾ ਜਦੋਂ ਮਿਣਨਾ ਉਦੋਂ ਚੰਗੀ ਤਰ੍ਹਾਂ ਸੂਟ ਨੂੰ ਵਿਛਾ ਲਿਆ ਕਰੋ ਐਂ ਕਰਕੇ ਨਾ, ਪੂਰਾ ਚੰਗੀ ਤਰ੍ਹਾਂ। ਆਹ ਦੇਖੋ ਐਂ ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਗਲਾ ਚੌੜਾ ਕਿੰਨਾ, ਨਾਲੇ ਤਾਂ ਅੰਦਾਜ਼ਾ ਹੋ ਜਾਂਦਾ ਹਨਾ, ਕਿਉਂਕਿ ਹਰ ਭੈਣ ਦਾ ਅਲੱਗ-ਅਲੱਗ ਟੇਸਟ ਆ। ਕੋਈ ਗਲਾ ਖੁੱਲਾ ਪਾਉਂਦੀ ਆ, ਕੋਈ ਇਸ ਤਰ੍ਹਾਂ ਵੱਡਾ ਪਾਉਂਦੀ, ਉਹ ਚੀਜ਼ ਨੂੰ ਲਾਜ਼ਮੀ ਧਿਆਨ 'ਚ ਰੱਖਿਆ ਕਰੋ। ਐਂ ਵੀ ਤੁਸੀਂ ਮਿਣ ਸਕਦੇ ਹੋ ਗਲਾ ਚੌੜਾ ਹਨਾ ਵੀ ਕਿੰਨਾ ਆ, ਸਾਢੇ ਪੰਜ ਹੈਗਾ। ਤੇ ਲੰਬਾਈ ਕਿੰਨੀ ਹੈ ਗਲੇ ਦੀ, ਇੱਥੋਂ ਮਿਣ ਲਿਆ ਕਰੋ ਐ। ਆਹ ਦੇਖੋ ਅਗਲਾ ਗਲਾ ਕਿੰਨਾ ਇਹਨਾਂ ਦਾ, ਸਵਾ ਛੇ। ਆਹ ਦੇਖੋ ਬੈਕ ਕਿੰਨਾ, ਸਾਢੇ ਪੰਜ। ਇੱਥੇ ਆਪਾਂ ਲਿਖਾਂਗੇ ਅਗਲਾ ਸਵਾ ਛੇ ਤੇ ਬੈਕ ਸਾਢੇ ਪੰਜ। ਸਾਰਾ ਨਾਪ ਹੋ ਗਿਆ ਨਾ ਕੁੜਤੀ ਦਾ, ਇੱਕ ਚੀਜ਼ ਰਹਿ ਗਈ ਆ। ਦੇਖੋ ਹੁਣ ਤੁਸੀਂ ਆਹ ਚੀਜ਼ ਲਾਜ਼ਮੀ ਮਿਣਿਆ ਕਰੋ ਵੀ ਆਪਾਂ ਜਦੋਂ ਐਂ ਕਰਦੇ ਕਈ ਵਾਰੀ ਬੈਲਟ ਜੀ ਦੀ ਨਹੀਂ ਹੁੰਦੀ ਇੱਥੋਂ, ਜੇ ਢਿੱਡ ਜਾ ਉਹ ਭੈੜਾ ਲੱਗਦਾ ਭੈਣਾਂ ਦਾ ਹਨਾ, ਤਾਂ ਉਹ ਲਾਜ਼ਮੀ ਆਹ ਚੀਜ਼ ਮਿਣ ਕੇ ਰੱਖਿਆ ਕਰੋ। ਆਹ ਇਹਨਾਂ ਦੇ ਹੈਗੇ ਸਾਢੇ ਚੌਦਾਂ। ਇਹਨੂੰ ਪੁੱਛ ਲਿਆ ਕਰੋ ਕਿਸੇ ਨੂੰ ਹਨਾ ਵੀ ਠੀਕ ਆ ਤੁਹਾਡੇ ਆਹ ਸਿਉਣ, ਕਿਉਂਕਿ ਇਹ ਉਦੋਂ ਧਿਆਨ 'ਚ ਨਹੀਂ ਆਉਂਦੀ, ਬਾਅਦ 'ਚ ਤੁਹਾਡੇ ਕੋਲ ਜਦੋਂ ਠੀਕ ਕਰਨ ਆਉਂਦਾ ਉਦੋਂ ਆਪਣਾ ਹੀ ਮੂਡ ਖਰਾਬ ਹੁੰਦਾ ਵੀ ਪਹਿਲਾਂ ਹੀ ਦੱਸ ਦਿੰਦੀ ਹਨਾ।
ਤਾਂ ਤਾਂ ਕਰਕੇ ਇਹਨੂੰ ਸੂਟ ਪਵਾ ਕੇ ਦੇਖ ਲਿਆ ਕਰੋ, ਤੁਸੀਂ ਆਪ ਹੀ ਨਿਗਾਹ ਮਾਰ ਲਿਆ ਕਰੋ ਵੀ ਐਂ ਕਰਕੇ ਦੇਖੋ, ਫਿਰ ਆਹ ਚੀਜ਼ ਤਾਂ ਚੱਕੀ ਜਾਂਦੀ ਆਏ ਹਨਾ। ਆਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਛੋਟੀਆਂ ਛੋਟੀਆਂ ਗੱਲਾਂ ਦਾ, ਕਿਉਂ ਕਈ ਵਾਰੀ ਗਾਹਕ ਦੇ ਦਿਮਾਗ 'ਚ ਨਹੀਂ ਹੁੰਦੀ ਗੱਲ ਵੀ ਸਾਰੀਆਂ ਚੀਜ਼ਾਂ, ਕਿਉਂਕਿ ਨੁਕਸ ਹੁੰਦੇ ਵਾਲੇ ਸੂਟ ਦੇ ਵਿੱਚ ਉਹ ਸਾਰੇ ਪੂਰੇ ਉਹਨਾਂ ਤੋਂ ਨਾ ਹੀ ਤੇ ਲਿਖ ਕੇ ਲਿਆਉਂਦੇ ਘਰੋਂ। ਉਹ ਇੱਕ ਅੱਧਾ ਨੁਕਸ ਦੱਸਣਾ ਭੁੱਲ ਜਾਂਦੇ ਆਪਾਂ ਨੂੰ, ਬਾਅਦ 'ਚ ਫਿਰ ਦੁਬਾਰੇ ਪੱਟ ਦੇੜ ਕਰਨੀ, ਤਰਪਾਈ ਪੱਟਣੀ ਹਨਾ, ਫਿਰ ਔਖਾ ਹੋ ਜਾਂਦਾ ਗਾ। ਤਾਂ ਕਰਕੇ ਸੂਟ ਪਵਾ ਕੇ ਦੇਖ ਲਿਆ ਕਰੋ ਤੁਸੀਂ, ਇੱਕ ਟਰਾਈ ਰੂਮ ਜਾਂ ਘਰੇ ਬਣਾ ਲਿਆ ਕਰੋ ਵੀ ਸਾਨੂੰ ਸੂਟ ਪਾ ਕੇ ਦਿਖਾ ਹਨਾ, ਤਾਂ ਉਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਸੂਟ ਪਾਇਆ ਹੋਇਆ ਕਿਵੇਂ ਲੱਗਦਾ। ਆਹ ਦੇਖੋ, ਆਹ ਸੂਟ ਨਾ ਆਪਣਾ ਬਣਿਆ ਹੋਇਆ, ਕਈ ਭੈਣਾਂ ਦਾ ਮੈਨੂੰ ਪੁੱਛਦੀਆਂ ਨੇ ਬੈਲਟ ਕਿੰਨੀ ਰਹਿ ਜਾਂਦੀ ਬਈ ਬਣ ਕੇ। ਆਹ ਲਓ, ਆਹ ਜਿਹੜੀ ਬੈਲਟ ਆ ਇਹ ਚਾਰ ਇੰਚ ਰਹਿ ਜਾਂਦੀ ਭੈਣੋ ਬਣ ਕੇ। ਜਿਹੜੀ ਮੈਂ ਬੈਲਟ ਪਾਉਣਾ ਹੁੰਨਾ ਉਹ ਚਾਰ ਇੰਚ ਰਹਿ ਜਾਂਦੀ ਬੈਲਟ ਬਣ ਕੇ। ਕਈ ਭੈਣਾਂ ਦੇ ਹਜੇ ਤੱਕ ਸਮਝ ਨਹੀਂ ਆਈ ਵੀ ਜਿਹੜਾ ਮੈਂ ਛੇ ਇੰਚ ਕੱਢਦਾ ਉਹ ਕੀ ਹਿਸਾਬ ਕਿਤਾਬ ਹੁੰਦਾ। ਤਾਂ ਮੈਂ ਅੱਜ ਫੇਰ ਸਮਝਾਉਂਗਾ ਵੀ ਛੇ ਇੰਚ ਫੀਤਾ ਕੱਢਣ ਦਾ ਕੀ ਹਿਸਾਬ ਕਿਤਾਬ ਹੁੰਦਾ। ਜੇ ਤੁਹਾਡੇ ਉਹ ਚੀਜ਼ ਨਹੀਂ ਸਮਝ ਆਉਂਦੀ, ਤੁਸੀਂ ਆਪਦੇ ਹਿਸਾਬ ਨਾਲ ਸਲਵਾਰ ਕੱਟ ਸਕਦੇ ਹੋ, ਕੋਈ ਦਿੱਕਤ ਨਹੀਂ। ਮੇਨ ਕੀ ਆਪਾਂ ਨੂੰ ਅੱਡੀਆਂ ਨਹੀਂ ਨੰਗੀਆਂ ਹੁਣ, ਜਿਵੇਂ ਆਹ ਅੱਡੀਆਂ ਨਾ, ਸਲਵਾਰ ਮੂਹਰੋਂ ਤਾਂ ਵਲ ਪਈ ਜਾਂਦੇ ਹੁੰਦੇ ਤੇ ਪਿੱਛੋਂ ਅੱਡੀਆਂ ਤੋਂ ਸਲਵਾਰ ਚੱਕੀ ਜਾਂਦੀ ਆ। ਮੇਨ ਮੁੱਦਾ ਆਪਣਾ ਉਹ ਆਗਾ ਹਨਾ। ਹਲ ਹੁਣ ਆਪਾਂ ਸਲਵਾਰ ਦੀ ਜਦੋਂ ਲੰਬਾਈ ਮਿਣਨੀ ਆ, ਐਂ ਖਿੱਚ ਕੇ ਚੰਗੀ ਤਰ੍ਹਾਂ ਛੱਡ ਦਿਆ ਕਰੋ ਬਸ, ਉਸ ਤੋਂ ਬਾਅਦ ਨਹੀਂ ਖਿੱਚਣਾ। ਇੱਥੋਂ ਮਿਣਾਂਗੇ ਆਪਾਂ ਬੈਲਟ ਤੋਂ ਸੈਂਟਰ ਚੋਂ। ਆ ਦੇਖੋ, ਇਸ ਭੈਣ ਦੀ ਲੰਬਾਈ ਕਿੰਨੀ ਆ, ਸਵਾ ਬੱਤੀ, ਠੀਕ ਆ। ਆਪਾਂ ਸਾਢੇ ਬੱਤੀ ਰੱਖਾਂਗੇ ਕਿਉਂਕਿ ਮਾੜਾ ਮੋਟਾ ਨਾ ਕਈ ਵਾਰੀ ਕੱਪੜਾ ਸੁੰਘਣ ਦਾ ਡਰ ਹੁੰਦਾਗਾ। ਮਾੜੀ ਜਿਹੀ ਨੀਵੀਂ ਹੋਈ ਤਾਂ ਮੂਹਰੇ ਪਲੇਟ ਪਾ ਦਾਂਗੇ ਆਪਾਂ ਇੱਥੇ, ਪਰ ਜੇ ਉੱਚੀ ਹੋ ਗਈ ਫਿਰ ਉਹਦਾ ਹੱਲ ਨਹੀਂ ਕੋਈ ਹਨਾ। ਆਹ ਲਓ, ਮੂਹਰੀ ਮਿਣਾਂਗੇ ਆਪਾਂ ਕਿੰਨੀ ਇਹਨਾਂ ਦੀ, ਸਾਢੇ ਬਾਰਾਂ, ਸਵਾ ਛੇ, ਇੱਥੇ ਆਪਾਂ ਲਿਖਾਂਗੇ ਸਾਢੇ ਬਾਰਾਂ। ਇਸੇ ਤਰ੍ਹਾਂ ਹੀ ਬੈਲਟ ਮਿਣ ਲਿਆ ਕਰੋ ਕਿੰਨੀ ਆ। ਨਾਲਾ ਮੈਂ ਤੁਹਾਨੂੰ ਕਹਿੰਦਾ ਨਾਲ ਦਾ ਪਾਇਆ, ਦੇਖੋ ਐ ਨਾਲਾ ਨਾਲ ਦਾ ਪਾਇਆ ਕਰੋ। ਇਹ ਬਹੁਤ ਜ਼ਰੂਰੀ ਗੱਲਾਂ ਆ, ਤੁਹਾਨੂੰ ਇਹ ਚੀਜ਼ ਕੰਮ ਬਹੁਤ ਦਵਾਊਗੀ। ਜਦੋਂ ਤੁਹਾਡਾ ਸੂਟ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ ਬਣ ਕੇ ਜਾਣ ਲੱਗ ਗਏ ਨਾ, ਉਹ ਫਿਰ ਤੁਹਾਡੇ ਫੈਨ ਹੋ ਜਾਣਗੇ ਉਹਨੂੰ ਇਕੱਲੇ ਨਾਲੇ ਕਰਕੇ। ਤਾਂ ਨਾਲਾ ਭੈਣੋ ਜ਼ਰੂਰ ਪਾਇਆ ਕਰੋ। ਆਹ ਦੇਖੋ ਬੈਲਟ ਕਿਵੇਂ ਮੈਨੀ ਐ ਖਿੱਚ ਕੇ ਛੱਡ ਦਿਆ ਕਰੋ, ਠੀਕ ਆ। ਬਾਈ ਇੰਚ ਬੈਲਟ ਹੈ ਇਹਨਾਂ ਦੀ, ਇੱਥੇ ਆਪਾਂ ਲਿਖਾਂਗੇ ਬਾਈ। ਝੋਲੀ ਮਿਣ ਲਿਆ ਕਰੋ ਜ਼ਰੂਰ, ਕਈ ਭੈਣਾਂ ਝੋਲੀ ਵੱਡੀ ਪਾਉਂਦੀਆਂ, ਕਈ ਛੋਟੀ ਪਾਉਂਦੀਆਂ ਨਾ, ਤਾਂ ਕਿ ਤੁਹਾਨੂੰ ਬਾਅਦ ਚ ਦਿੱਕਤ ਨਾ ਆਵੇ। ਛੋਟੀ ਪਾਤੀ ਤਾਂ ਵੀ ਆਊਗੀ, ਵੱਡੀ ਪਾਤੀ ਤਾਂ ਵੀ। ਆਹ ਸਿਉਣ ਤੋਂ ਲੈ ਕੇ ਐ ਸਿਉਣ ਤੱਕ ਆਹ ਦੇਖੋ ਕਿੰਨੀ ਆ, ਸਾਢੇ ਬਾਰਾਂ, ਇੱਥੇ ਲਿਖੋ ਸਾਢੇ ਬਾਰਾਂ ਤੇ ਇੱਥੇ ਲਿਖੋ ਸਾਢੇ ਬਾਰਾਂ। ਅਗਲੀ ਵੀ ਝੋਲੀ ਸਾਢੇ ਬਾਰਾਂ, ਬੈਕ ਝੋਲੀ ਵੀ ਸਾਢੇ ਬਾਰਾਂ, ਠੀਕ ਆ। ਇੱਥੇ ਆਪਾਂ ਨਾਮ ਲਿਖਾਂਗੇ, ਤਰੀਕ ਲਿਖ ਲਈ ਅੱਜ ਦੀ, ਜਿਵੇਂ ਅੱਜ ਹੈਗੀ ਆ ਚੌਵੀ ਚਾਰ ਪੱਚੀ। ਇੱਥੇ ਲਿਖਾਂਗੇ ਕਿਹਦਾ ਸੂਟ ਹੈ, ਜਸਪਾਲ ਸਿੰਘ। ਜਸਪਾਲ ਸਿੰਘ ਦੀ ਵਾਈਫ ਦਾ ਸੂਟ ਹੈ ਨਾ, ਆਪਾਂ ਇੱਥੇ ਲਿਖਾਂਗੇ ਜਸਪਾਲ ਸਿੰਘ। ਕਦੋਂ ਦੇਣਾ ਉਹਦੀ ਤਰੀਕ, ਜਿਵੇਂ ਅੱਜ ਚੌਵੀ ਆ, ਆਪਾਂ ਹਫ਼ਤੇ ਦਾ ਟਾਈਮ ਲਿਆ ਕਰੋ ਇੱਕ ਪੰਜ ਦੋ ਹਜ਼ਾਰ ਪੱਚੀ। ਇੱਕ ਪਰਚੀ ਉਹਨਾਂ ਨੂੰ ਦੇ ਦਿਆ ਕਰੋ, ਇੱਕ ਆਪਦੇ ਕੋਲੇ ਰੱਖ ਲਿਆ ਕਰੋ। ਜੇ ਤੁਹਾਡਾ ਹੱਥ ਚੱਲਦਾ ਤਾਂ ਡਾਇਰੀਆਂ ਛਪਵਾ ਸਕਦੇ ਹੋ, ਜੇ ਹਜੇ ਹੱਥ ਟਾਈਟ ਆ ਰੋਕ ਕੇ ਬਣਵਾ ਲਓ, ਕੋਈ ਦਿੱਕਤ ਨਹੀਂ ਹਨਾ। ਪਰ ਡਾਇਰੀਆਂ ਤਾਂ ਜ਼ਰੂਰ ਸ਼ੁਰੂ ਕਰੋ। ਜਿਹੜੀਆਂ ਭੈਣਾਂ ਬੁਟੀਕਾਂ ਤੇ ਕੰਮ ਕਰਦੀਆਂ ਨਾ, ਮੇਰੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਭੈਣੋਂ ਡਾਇਰੀ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਦੇ ਨਾਲ ਆਪਣੇ ਕੰਮ ਤੇ ਫਰਕ ਪੈਂਦਾ ਪੂਰਾ ਹੀ, ਥੋੜਾ ਨਹੀਂ ਪੈਂਦਾ, ਪੂਰਾ ਹੀ ਪੈਂਦਾ। ਜਦੋਂ ਤੁਸੀਂ ਉਹਨਾਂ ਨੂੰ ਆਹ ਪਰਚੀ ਦਿੱਤੀ, ਆ ਦੇਖੋ ਮੈਂ ਤੁਹਾਨੂੰ ਨਾ ਪੂਰਾ ਐਕਸਪੈਰੀਮੈਂਟ ਕਰਕੇ ਦਿਖਾਊਂਗਾ। ਆਹ ਸੂਟ ਆ ਮੰਨ ਕੇ ਚੱਲੋ ਉਹਨਾਂ ਦਾ ਹਨਾ, ਇੱਥੋਂ ਕਾਤਰ ਐ ਲਾ ਲਿਆ ਕਰੋ, ਇਹ ਇੰਨੀ ਕੁ ਐ ਲਾ ਲਈ, ਇੰਨੀ ਕੁ ਕਾਤਰ ਆਪਾਂ ਕੋਲੇ ਰੱਖਾਂਗੇ। ਤਾਂ ਆਪ ਤੁਹਾਡੇ ਕੋਲੇ ਕੰਮ ਲੇਡੀ ਸੂਟਾਂ ਦਾ ਜ਼ਿਆਦਾ ਹੁੰਦਾ, ਜਿਵੇਂ ਸਾਡੇ ਕੋਲੇ ਕੁੜਤੇ ਪਜਾਮੇ ਦਾ ਵਾਲਾ ਹੁੰਦਾ ਗਾ। ਤਾਂ ਆਪਾਂ ਆਹ ਵੇਖੋ ਪਰਚੀ ਆਹ ਲਾਤਾ ਨਾ ਇੱਥੇ ਐ ਆਹ ਆਪਣੇ ਕੋਲੇ ਰੱਖ ਲਿਆ। ਇਹਦੇ ਨਾਲ ਨਾਲੇ ਤਾਂ ਸੂਟ ਨਹੀਂ ਗਮਾਜਦਾ ਅਗਲੇ ਦਾ। ਆਪਣੇ ਮੰਨ ਕੇ ਲਓ ਕੱਲ੍ਹ ਨੂੰ ਇਹੋ ਜਿਹਾ ਸੂਟ ਇਹ ਇਹ ਜਸਪਾਲ ਕਾ ਕੱਲ੍ਹ ਨੂੰ ਕਵਾਲ ਫੜਾ ਗਿਆ ਹਨਾ ਇਹੋ ਜਿਹਾ ਸੂਟ ਹੀ, ਤਾਂ ਫਿਰ ਰੌਲਾ ਪਊਗਾ ਵੀ ਆਹ ਸੂਟ ਸਾਡਾ, ਆਹ ਸੂਟ ਸਾਡਾ ਹਨਾ। ਤਾਂ ਆਪਣੇ ਕੋਲੇ ਕਾਤਰ ਲੱਗੀ ਹੁੰਦੀ ਆ, ਆਪਾਂ ਕਹਿੰਦੇ ਕਵਾਲ ਨੂੰ ਵੀ ਆਹ ਭਾਈ ਤੇਰਾ ਤੇ ਆਹ ਹੈਗਾ ਉਹਨਾਂ ਦਾ ਹਨਾ, ਭੁਲੇਖਾ ਨਹੀਂ ਲੱਗਦਾ ਯਾਨੀ ਸੂਟ ਦਾ। ਐਂ ਕਾਤਰ ਜ਼ਰੂਰ ਲਾ ਕੇ ਦਿਆ ਕਰੋ ਹਨਾ, ਵੀ ਆਪਾਂ ਨੂੰ ਪਤਾ ਲੱਗ ਜੇ ਸੂਟ ਦਾ ਵੀ ਆਹ ਉਹਨੂੰ ਪਰਚੀ ਦੇ ਦਿਆ ਕਰੋ, ਉੱਤੇ ਪੈਸੇ ਲਿਖ ਦਿਆ ਕਰੋ ਕਿੰਨੇ ਆ, ਜਿਵੇਂ ਆਪਾਂ ਇੱਥੇ ਲਿਖਾਂਗੇ ਜਸਪਾਲ ਸਿੰਘ, ਠੀਕ ਆ। ਇੱਥੇ ਜਸਪਾਲ ਸਿੰਘ ਲਿਖਿਆ, ਤਰੀਕ ਪਾਈ ਚੌਵੀ ਚਾਰ, ਅੱਜ ਆਪਾਂ ਨਾਪ ਲੈਤਾ। ਇੱਥੇ ਨਾਂ ਲਿਖਿਆ ਕਰੋ ਇੱਕ ਪੰਜ ਪੱਚੀ ਨੂੰ, ਇੱਥੇ ਸਮਾਈ ਲਿਖਤੀ, ਨਾ ਕੋਈ ਰੌਲਾ ਪਵੇ ਨਾ ਕੋਈ ਹੋਰ। ਇਸ ਤਰ੍ਹਾਂ ਉਹਨੂੰ ਪਰਚੀ ਦੇਤੀ। ਜਦੋਂ ਗਾਹਕ ਆਊਗਾ, ਆਪਾਂ ਨਹੀਂ ਹੁੰਦੇ ਦੁਕਾਨ ਤੇ, ਕੋਈ ਵੀ ਬੰਦਾ ਆਪਣੇ ਘਰ ਦਾ ਭਾਲ ਕੇ ਅਗਲੇ ਸੂਟ ਫੜਾ ਦਿੰਦਾ ਪੈਸੇ ਦੇ ਕੇ ਹਨਾ, ਠੀਕ ਆ। ਬਾਕੀ ਵੀਡੀਓ ਅੱਜ ਵਾਲੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਓ। ਜਿਹੜੀਆਂ ਭੈਣਾਂ ਡਾਇਰੀ ਛਪਾਉਣੀਆਂ ਚਾਹੁੰਦੀਆਂ ਉਹ ਮੈਥੋਂ ਡਾਇਰੀਆਂ ਵਾਲੇ ਭਰਾ ਦਾ ਨੰਬਰ ਲੈ ਲਓ, ਆਪਣਾ ਆਪਦਾ ਹੀ ਬੰਦਾ ਉਹ, ਮੇਰਾ ਪ੍ਰਾਪਰਟੀ ਡੀਲਰ ਦੇ ਵਿੱਚ ਨਾਲ ਹੀ ਉਹ ਕੰਮ ਕਰਦਾ, ਮੁੰਡੇ ਦਾ ਸੁਭਾਅ ਵੀ ਬਹੁਤ ਵਧੀਆ। ਜੇ ਕੋਈ ਬਠਿੰਡੇ ਦੇ ਲਾਗੇ ਛਾਗੇ ਰਹਿਣ ਵਾਲੇ ਹੁੰਦੇ ਨਾ, ਤੁਸੀਂ ਆਪ ਹੀ ਆ ਕੇ ਥੋੜੀ ਖੇਚਲ ਕਰ ਲਿਆ ਕਰੋ, ਮੇਰੇ ਤੇ ਨਾ ਰਹਿਆ ਕਰੋ, ਕਿਉਂਕਿ ਮੇਰਾ ਕੰਮ ਚੰਨੀ ਵਾਲਾ ਕੰਮ, ਮੈਂ ਤੁਹਾਡੀ ਗੱਲਾਂ ਸਾਰੀ ਕਰ ਦਿੰਦਾ ਤੇ ਟਾਈਮ ਮੇਰੇ ਕੋਲੇ ਪੂਰਾ ਪੂਰਾ ਹੀ ਹੁੰਦਾ। ਬਾਕੀ ਜਿਹੜੀਆਂ ਭੈਣਾਂ ਤਰਾਏ ਕਰਦੀਆਂ, ਫੋਨ ਵੀ ਮੇਰਾ ਬੰਦ ਹੁੰਦਾ ਹਨਾ, ਵੀ ਫੋਨ ਜਿਵੇਂ ਹੁਣ ਆਪਾਂ ਵੀਡੀਓ ਬਣਾ ਰਹੇ, ਹੁਣ ਵੀ ਮੇਰਾ ਫੋਨ ਬੰਦ ਆ ਲਗਭਗ, ਹੁਣ ਮੇਰੇ ਖਿਆਲ ਸੱਤ ਪੌਣੇ ਸੱਤ ਹੋ ਗਏ ਸ਼ਾਮ ਦੇ ਹਨਾ। ਤਾਂ ਫੋਨ ਤਾਂ ਕਰਕੇ ਮੈਨੂੰ ਬੰਦ ਕਰਨਾ ਪੈਂਦਾ, ਜਾਣ ਬੁੱਝ ਕੇ ਨਹੀਂ ਮੈਂ ਬੰਦ ਕਰਦਾ ਵੀ, ਜਾਂ ਕਈ ਵਾਰੀ ਉਧਰੋਂ ਪ੍ਰਾਪਰਟੀ ਵਾਲੇ ਦਾ ਫੋਨ ਮੈਂ ਕਿਤੇ ਗਿਆ ਹੁੰਦਾ, ਫਿਰ ਮੈਨੂੰ ਫੋਨ ਬੰਦ ਕਰਨਾ ਪੈਂਦਾ। ਤਾਂ ਹੁਣ ਮੈਂ ਗਾਂਹ ਵਾਲੀ ਵੀਡੀਓ ਅੱਜ ਹੀ ਇਸੇ ਸੂਟ ਨੂੰ ਕੱਟ ਕੇ ਆਲ ਓਵਰ ਸੂਟ ਆਪਣੇ ਕੋਲੇ ਇਹਦੀ ਵੀਡੀਓ ਪਾਉਂਗਾ, ਨਾਲੇ ਤਾਂ ਨਾਪ ਵਾਲੀ ਤੁਹਾਡੇ ਕੋਲੇ ਵੀਡੀਓ ਆ ਗਈ। ਜੇ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਉਹ ਤੁਸੀਂ ਮੈਨੂੰ ਦੱਸ ਕੇ ਜ਼ਰੂਰ ਉਹ ਕਰਿਓ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਗਾਂਹ ਵਾਲੀਆਂ ਭੈਣਾਂ ਨੂੰ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਫੇਸਬੁੱਕ ਰਾਹੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਨਹੀਂ ਕਰਵਾਇਆ, ਉਹ ਭੈਣ ਬਣ ਕੇ ਨੰਬਰ ਗਰੁੱਪ ਦੇ ਵਿੱਚ ਐਡ ਕਰਵਾ ਲਓ। ਜਵਾਕ ਨਾ ਗੇਮਾਂ ਗੂਮਾਂ ਬਾਹਲੀਆਂ ਕਰਦੇ, ਆਪਣਾ ਚੈਨਲ ਪਿੱਛੇ ਚਲਾ ਜਾਂਦਾ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਅੱਜ ਬਾਈ ਨੇ ਵੀਡੀਓ ਪਾਈ ਆ ਜਾਂ ਨਹੀਂ ਪਾਈ ਹਨਾ। ਤੇ ਜਿਹੜੀਆਂ ਮੇਰੀ ਮਾਤਾ ਦੀ ਉਮਰ ਦੀਆਂ ਮੇਰੀ ਵੀਡੀਓ ਵੇਖਦੀਆਂ ਉਹ ਤਾਂ ਜ਼ਰੂਰ ਹੀ ਕਰਾਉਣ। ਫਿਰ WhatsApp ਤੇ ਜਾ ਕੇ ਤੁਸੀਂ ਕੀ ਕਰਨਾ, ਉੱਥੇ ਲਿੰਕ ਆ ਜਾਊਗਾ ਹਨਾ, ਤਾਂ ਲਿੰਕ ਨੂੰ ਤੁਸੀਂ ਖੋਲ ਲਿਆ ਕਰੋ, ਜਿਵੇਂ ਹੱਥ ਮਾਰੋਗੇ ਤੇ ਫਿਰ ਅੱਜ ਵਾਲੀ ਵੀਡੀਓ ਤੁਹਾਡੇ ਕੋਲ ਖੁੱਲ ਜੂਗੀ। ਆਹ ਦੇਖੋ, ਜਿਵੇਂ ਮੰਨ ਕੇ ਚਲੋ ਆਹ ਸੀ ਇਹਨਾਂ ਬਾਈ ਦਾ ਮੋਬਾਈਲ ਆ, ਆਪਾਂ ਮੈਂ ਤੁਹਾਨੂੰ ਖੋਲ ਕੇ ਦਿਖਾਉਂਦਾ ਇਹਨਾਂ ਆਹ ਜਿਵੇਂ ਇਹਨਾਂ ਦਾ ਆਹ ਮੋਬਾਈਲ ਆ, ਇਹਦੇ ਵਿੱਚ ਆਪਣਾ ਆਪਣਾ ਚੈਨਲ ਮੇਰਾ ਖਿਆਲ ਐਡ ਨਹੀਂ ਹਨਾ। ਚਲੋ ਆਪਾਂ ਇੱਥੋਂ ਕੋਈ ਵੀ ਵੀਡੀਓ ਖੋਲਾਂਗੇ, ਆਹ ਦੇਖੋ ਐਵੇਂ ਜਿਵੇਂ ਇੱਥੇ ਇਹਨਾਂ ਨੇ ਕੋਈ ਵੀ ਪਾਈ ਹੋਊਗੀ ਵੀਡੀਓ, ਇਹ ਗਰੁੱਪ ਦੇ ਵਿੱਚ ਆ ਜਾਂਦਾ। ਜਦੋਂ ਤੁਸੀਂ ਮੰਨ ਕੇ ਚਲੋ ਕੋਈ ਵੀ ਵੀਡੀਓ ਖੋਲੋਗੇ ਨਾ, ਆਹ ਜਿਵੇਂ ਇਹਦੇ ਉੱਤੇ ਹੱਥ ਮਾਰੋਗੇ, ਆਹ ਦੇਖੋ, ਫਿਰ ਆਪਣੀ ਵੀਡੀਓ ਤੁਹਾਡੇ ਕੋਲ ਐਂ ਖੁੱਲਣ ਲੱਗ ਜੂ, ਫਿਰ ਤੁਹਾਨੂੰ ਚੈਨਲ ਤੇ ਜਾਣ ਦੀ ਲੋੜ ਨਹੀਂ। ਬਾਕੀ ਜਿਹੜੀਆਂ ਭੈਣਾਂ ਜਾਂ ਭਰਾ ਬਿਲਕੁਲ ਨਵੇਂ ਆ ਚੈਨਲ ਤੇ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਨਾਲ ਹੀ ਘੰਟੀ ਜੀ ਹੁੰਦੀ ਉਹਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਤਾਂ ਕਿ ਤੁਹਾਡੇ ਕੋਲ ਕੋਈ ਵੀਡੀਓ ਮਿਸ ਨਾ ਹੋਵੇ। ਬਾਕੀ ਜੇ ਕਿਸੇ ਨੂੰ ਮੇਰੀ ਸਪੋਰਟ ਦੀ ਲੋੜ ਹੁੰਦੀ ਆ, ਉਹ ਮੇਰੇ ਕੰਨੀਓਂ ਫੁੱਲ ਸਪੋਰਟ ਆ। ਤੇ ਜੇ ਕਿਸੇ ਭੈਣ ਨੇ ਲੇਡੀ ਸੂਟਾਂ ਦਾ ਕੰਮ ਭਾਈ ਸ਼ੁਰੂ ਕਰਨਾ, ਉਹ ਮੇਰੇ ਕੋਲੇ ਉਸ ਭੈਣ ਦਾ ਨੰਬਰ ਵੀ ਹੈਗਾ ਆਪਣਾ ਲੁਧਿਆਣੇ ਵਾਲੀ ਦਾ, ਤੁਸੀਂ ਆਨਲਾਈਨ ਵੀ ਇੱਕ ਇੱਕ ਦੋ ਦੋ ਸੂਟ ਮੰਗਵਾ ਸਕਦੇ ਹੋ। ਜੇ ਘਰ ਪਾਉਣ ਨੂੰ ਸੂਟ ਮੰਗਾਉਣੇ ਜਿਵੇਂ ਇਹੋ ਜਿਹੇ ਜਾਂ ਵਧੀਆ ਸੱਤ ਅੱਠ ਸੌ ਦੀ ਰੇਂਜ 'ਚ ਹਨਾ, ਜਾਂ ਹਜ਼ਾਰ ਪੰਦਰਾਂ ਸੌ ਰੇਂਜ 'ਚ, ਉਹ ਮੇਰੇ ਤੋਂ ਨੰਬਰ ਲੈ ਲਿਓ, WhatsApp ਤੇ ਬੋਲ ਕੇ ਭੇਜ ਦਿਆ ਕਰੋ। ਜੇ ਮੇਰਾ ਫੋਨ ਬਿਜੀ ਆਉਂਦਾ ਜਾਂ ਮੈਂ ਨਹੀਂ ਚੱਕਦਾ, WhatsApp ਤੇ ਬੋਲ ਕੇ ਭੇਜ ਦਿਓ ਵੀ ਆਹ ਮੇਰਾ ਨੰਬਰ ਆ, ਮੈਂ ਆਹ ਤੇਰੀ ਭੈਣ ਬੋਲਦੀ ਆਹ ਮੇਰਾ ਪਿੰਡ ਆ, ਤੇ ਮੈਨੂੰ ਉਸ ਭੈਣ ਦਾ ਨੰਬਰ ਦੇ ਦਿਓ, ਮੈਂ ਤੁਹਾਨੂੰ ਨੰਬਰ ਉਹਨਾਂ ਦਾ WhatsApp ਕਰ ਦੂੰਗਾ। ਤਾਂ ਮਿਲਦੇ ਆ ਜਲਦੀ ਆਪਾਂ ਕਟਿੰਗ ਵਾਲੀ ਵੀਡੀਓ ਹਨਾ, ਕਿਉਂਕਿ ਦਿਨ ਵੀ ਛਿਪਣ ਵਾਲਾ, ਮੈਨੂੰ ਲਗਭਗ ਸੱਤ ਸਵਾ ਸੱਤ ਹੋ ਗਏ। ਧੰਨਵਾਦ ਜੀ, ਸਤਿ ਸ੍ਰੀ ਅਕਾਲ।